ਕਿ ਸਿੱਖਾਂ ਨੂੰ ਨਸਲਕੁਸ਼ੀ ਜਿਹੜੀ ਉਹਨਾਂ ਦੀ ਕੀਤੀ ਜਾ ਰਹੀ ਹੈ, ਨਸ਼ੇ ਦੇ ਨਾਲ, ਨਾਲ ਦੀ ਨਾਲ ਆਰਥਿਕ ਪੱਖੋਂ ਵੀ ਮਾਰਿਆ ਜਾ ਰਿਹਾ ਹੈ। ਜਿਹਦਾ ਇੱਕ ਜੇ ਮੈਂ ਬੇਨਤੀ ਹੋਰ ਕਰ ਦੇਵਾਂ, ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਜਿਹੜੇ ਆਏ ਆ, ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਆਏ ਆ, ਜੇ ਕਿਤੇ ਉਹ ਇੱਥੇ ਲਾਈਨ 'ਚ ਖੜ ਜਾਣ, ਜਿਸ ਤਰ੍ਹਾਂ ਪਵਾਰ ਸਾਹਿਬ ਖੜੇ ਆ, ਇਕੱਲੇ ਜ਼ਿਲ੍ਹਾ ਪ੍ਰਧਾਨ, ਤੇ ਮੇਰੇ ਖਿਆਲ ਵਧੀਆ ਹੋ ਜੂ ਜੇ ਖੜ ਸਕਣ ਸੌਖੇ ਇੱਥੇ। ਤੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਆ, ਕਿਉਂਕਿ ਇੱਥੋਂ ਮੈਸੇਜ ਆਪਾਂ ਵਧੀਆ ਦੇਣਾ ਹੈ। ਪੰਜਾਬ ਦੇ ਵਿੱਚੋਂ ਸਾਰੇ ਲੀਡਰ ਸਾਹਿਬਾਨ ਆਏ ਆ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ, ਦਰਾਂਗਲਾ ਬਾਰਡਰ, ਹੁਸੈਨੀ ਵਾਲਾ ਬਾਰਡਰ, ਸੁਲੇਮਾਨਕੀ ਬਾਰਡਰ ਤੇ ਵਾਹਗਾ ਬਾਰਡਰ, ਇਹ ਜਿਹੜੇ ਬਾਰਡਰ ਹੈ ਗਿਣੀ ਮਿਥੀ ਪਾਲਿਸੀ ਤਹਿਤ ਬੰਦ ਕੀਤੇ ਹੈ। ਬਾਰਡਰ ਹੋਰ ਵੀ ਖੁੱਲੇ ਹੈ ਔਰ ਸਾਡਾ ਜਿਹੜਾ ਕੀਮਤੀ ਸਮਾਨ ਹੈ ਜਿਹੜਾ ਇੱਥੇ ਬਣਦਾ ਹੈ, ਰੂਟਾਵੇਟਰ, ਹੱਲਾਂ, ਕੰਬਾਈਨਾਂ ਜਾਂ ਟਰਾਲੀਆਂ, ਬਹੁਤ ਕੁਛ ਕੌਡੀਆਂ ਦੇ ਭਾਅ ਚੁੱਕ ਕੇ ਪਾਲਿਸੀ ਨਾਲ ਦਿੱਲੀ ਗੁਜਰਾਤ ਖੜਦੀ ਹੈ, ਗੁਜਰਾਤ ਤੋਂ ਬੰਦਰਗਾਹ ਦੇ ਰਾਹੀਂ ਐਕਸਪੋਰਟ ਕਰਦੀ ਹੈ ਵੱਖ-ਵੱਖ ਦੇਸ਼ਾਂ ਨੂੰ, ਵੱਖ-ਵੱਖ ਸੂਬਿਆਂ ਨੂੰ, ਤੇ ਸਾਨੂੰ ਇੱਥੇ ਇਹਨਾਂ ਦਾ ਮੁੱਲ ਵਾਜਬ ਮਿਲਦਾ ਹੀ ਨਹੀਂ। ਔਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਨਾਲੀਆਂ ਦਾ, ਆਟਾ ਦਾਲ ਦਾ ਮੈਸੇਜ ਨਹੀਂ ਹੈ, ਨਾ ਹੀ ਤੁਸੀਂ ਅੱਜ ਤੱਕ ਸੁਣਿਆ ਹੋਊਗਾ, ਨਾ ਹੀ ਤੁਹਾਨੂੰ ਕਦੀ ਇਹ ਕਿਹਾ ਹੋਊਗਾ ਕਿ ਇਹਦੀ ਆ ਪੈਨਸ਼ਨ ਹੈ ਤੇ ਇਹਨੂੰ ਆ ਇੰਨਾ ਕਿ ਤੁਸੀਂ ਆ ਰਿਜ਼ਕ ਦੇ ਦਿਓ। ਇਹਨਾਂ ਦਾ ਮੈਸੇਜ ਹੁੰਦਾ ਹੈ ਵਰਲਡ ਲੈਵਲ ਦਾ। ਅੱਜ ਵੀ ਵਰਲਡ ਦੇ ਵਿੱਚ ਜਿਹੜਾ ਵਰਲਡ ਦਾ ਲੀਡਰ ਮੈਸੇਜ ਦੇਣ ਵਾਸਤੇ ਆਇਆ ਹੈ, ਇੱਥੋਂ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਮੈਸੇਜ ਜਾਣਾ ਚਾਹੀਦਾ ਹੈ ਕਿ ਆਖਰ ਸਿੱਖ ਜਿਹੜੇ ਉਹ ਘਸਿਆਰੇ ਨਹੀਂ ਹੈ ਜੋ ਤੁਸੀਂ ਸਮਝਦੇ ਹੋ। ਸਿੱਖ ਅੱਜ ਵੀ ਬੁੱਧੀਵਾਨ, ਅੱਜ ਵੀ ਤਾਕਤਵਰ, ਅੱਜ ਵੀ ਲਿਆਕਤਵੰਦ, ਜਿਨ੍ਹਾਂ ਨੇ ਕਰੋਨਾ ਦੇ ਵਿੱਚ ਵੀ ਆਕਸੀਜਨ ਦੇ ਲੰਗਰ ਲਾਏ, ਜਿਨ੍ਹਾਂ ਨੇ ਹੜ੍ਹਾਂ ਪੀੜਤਾਂ ਵਾਸਤੇ ਵੀ ਲੰਗਰ ਲਾਏ। ਮੈਨੂੰ ਪਤਾ ਜਦੋਂ ਹੜ੍ਹ ਆਏ ਕੋਈ ਵੀ 543 ਐਮਪੀਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਬੌੜਿਆ ਨਹੀਂ। ਤੁਹਾਡਾ ਜਰਨੈਲ ਤਿੰਨ ਵਾਰੀ ਬਾਰਡਰ ਤੇ ਆਇਆ ਹੈ। ਬਾਰਡਰ ਤੇ ਕੱਲਾ ਕੇਵਲ ਆਇਆ ਹੀ ਨਹੀਂ, ਨਾਲ ਡੰਗਰਾਂ ਦਾ ਚਾਰਾ ਤੇ ਨਾਲ ਫੀਡ ਤੇ ਨਾਲ ਲੋਕਾਂ ਵਾਸਤੇ ਤੇ ਨਾਲ ਜਿਹੜੇ ਮਹਾਂਪੁਰਖਾਂ ਨੇ ਸੇਵਾ ਕੀਤੀ, ਬੰਨ ਮਾਰਨ ਵਾਲੇ ਸਰਹਾਲੀ ਸਾਹਿਬ ਨਾਲ ਮਹਾਂਪੁਰਖਾਂ ਨੇ, ਉਹਨਾਂ ਨੂੰ ਵੀ ਕਿਹਾ ਹੈ ਕਿ ਮੈਂ ਜੋ ਵੀ ਅੱਜ ਕਰ ਸਕਦਾ ਮੈਨੂੰ ਦੱਸੋ, ਮੈਂ ਤੁਹਾਡੇ ਵਾਸਤੇ ਕਰਨ ਵਾਸਤੇ ਤਿਆਰ ਹਾਂ। ਔਰ ਬੇੜੀ ਦੇ ਵਿੱਚ ਬੈਠ ਕੇ ਉਸ ਬੰਨ ਤੇ ਗਏ ਜਿੱਥੇ ਆਫਤ ਆਈ ਸੀ, ਜਿੱਥੇ ਬੰਨ ਟੁੱਟੇ ਸਨ ਸਰਕਾਰਾਂ ਦੀ ਨਲਾਇਕੀ ਕਾਰਨ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੱਕ ਆਪਾਂ ਪਿੱਠ ਕਰ ਛੱਡੀ, ਅੱਜ ਜਿਹੜਾ ਇੱਥੋਂ ਮੈਸੇਜ ਆਣਾ ਹੈ ਇਹ ਬਹੁਤ ਜ਼ਰੂਰੀ ਹੈ। ਇਹਦੇ ਤੇ ਸਰਦਾਰ ਇਮਾਨ ਸਿੰਘ ਮਾਨ ਨੇ ਬੜੀ ਮਿਹਨਤ ਕੀਤੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਦੱਸਣਾ ਹੈ ਕਿ ਆਪਣੇ ਜਿਹੜੇ ਕੌਡੀਆਂ ਦੇ ਭਾਅ ਕਣਕ, ਝੋਨਾ ਤੇ ਜਿਹੜੇ ਗੰਢੇ ਸਾਡੇ ਸੜਕਾਂ ਤੇ ਰੁਲਦੇ ਫਿਰਦੇ ਆ, ਇਹਨਾਂ ਦੀ ਕੀਮਤ ਕੀ ਹੈ? ਅੰਤਰਰਾਸ਼ਟਰੀ ਵਰਲਡ ਪੱਧਰ ਤੇ ਇਹਨਾਂ ਦੀ ਕੀਮਤ ਕੀ ਹੈ? ਇੱਥੋਂ ਹੀ ਵੱਟ ਨਾ ਵੱਟ ਜਾ ਕੇ ਵੇਖ ਲਓ, ਛੋਲੇ ਕੀ ਰੇਟ ਵਿਕਦੇ ਆ, ਕਣਕ ਕੀ, ਜੀਰੀ ਕੀ ਰੇਟ ਵਿਕਦੀ ਹੈ। ਸੋ ਇਹ ਆਪਾਂ ਅੱਜ ਇੱਥੇ ਮੈਸੇਜ ਦੇਣ ਵਾਸਤੇ ਆਏ ਆ। ਮੈਂ ਸਾਰੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਹਾਂ ਕਿ ਆਪਾਂ ਇੱਕ ਇੱਕ ਫੋਨ 'ਚ ਵੀ ਰਿਕਾਰਡਿੰਗ ਕਰਕੇ ਆਪਾਂ ਵਾਇਰਲ ਕਰੀਏ। ਇੱਥੇ ਪਿਛਲੀ ਵਾਰ ਵੀ ਆਏ ਸਾਂ, ਅੱਜ ਪਹਿਲੀ ਵਾਰ ਨਹੀਂ, ਪਿਛਲੀ ਵਾਰ ਵੀ ਇੱਥੋਂ ਟਰੈਕਟਰ ਤੇ ਬੈਠ ਕੇ ਆਪਾਂ ਇਹ ਮੈਸੇਜ ਦਿੱਤਾ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਸਰਕਾਰ ਸਿਰਫ ਤੇ ਸਿਰਫ ਧਿਆਨ ਦਿੰਦੀ ਹੈ ਸਰਸੇ ਵਾਲੇ ਨੂੰ ਪਰੋਲ ਦੇਣ ਵਾਸਤੇ। ਸਰਕਾਰ ਸਿਰਫ ਤੇ ਸਿਰਫ ਧਿਆਨ ਦਿੰਦੀ ਹੈ ਕਿ ਰੁੜੇ ਜਾਂਦੇ ਲੋਕ, ਉਹਨਾਂ ਨੂੰ ਬਚਾਉਣਾ ਕਿੱਦਾਂ ਹੈ। ਜਿਹੜੇ ਪੰਜਾਬ ਦੇ ਲੋਕ ਹੈ, ਇਹ ਅਣਖੀ ਹੈ, ਇਹ ਜਿਹੜੀ ਜਲਾਲਤ ਪ੍ਰਵਾਨ ਨਹੀਂ ਕਰਦੇ। ਸੋ ਅੱਜ ਵੀ ਅਸੀਂ ਆਪਣੀ ਲੜਾਈ ਜਿਹੜੀ ਆਪਣੇ ਹੱਕਾਂ ਵਾਸਤੇ ਹੈ, ਔਰ ਜਿਹੜਾ ਮੈਮੋਰੈਂਡਮ ਹੈ, ਉਹਦੇ ਵਿੱਚ ਬਹੁਤ ਕੁਝ ਲਿਖਿਆ ਹੈ ਨੌਜਵਾਨਾਂ ਦੇ ਪੜ੍ਹਨ ਵਾਸਤੇ ਕਿ ਇਹ ਜਿਹੜੀ ਕੌਮ ਲਿਆਕਤਮੰਦ ਕੌਮ ਹੈ, ਇੱਥੇ ਅਮਨ ਪਸੰਦ ਤਰੀਕੇ ਨਾਲ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਤੇ ਅਮਨ ਪਸੰਦ ਤਰੀਕੇ ਨਾਲ ਇਹ ਵੀ ਦੱਸਿਆ ਹੈ ਕਿ ਇਸ ਹਕੂਮਤ ਦੀ 1% GDP ਦੇ ਵਿੱਚ ਵਾਧਾ ਹੋ ਜਾਣਾ। ਜਿਹੜਾ ਕੰਮ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਾਉਣਾ ਚਾਹੁੰਦੇ ਆ, ਉਹਦੇ 'ਚ ਇਕੱਲੇ ਸਿੱਖਾਂ ਦਾ ਫਾਇਦਾ ਨਹੀਂ, ਟਰਾਂਸਪੋਰਟ ਵਾਲੇ ਇੱਥੇ ਜਿਹੜੇ ਸਾਡੇ ਵੀਰ, ਉਹਨਾਂ ਦਾ ਫਾਇਦਾ ਹੈ, ਇੱਥੇ ਕੁੱਲੀ ਵੀਰਾਂ ਦਾ ਫਾਇਦਾ ਹੈ। ਮੈਨੂੰ ਪਤਾ ਹੈ ਕੁੱਲੀ ਵੀਰ ਕਿੰਨੇ ਰੋਜ਼ ਦੇ ਰੋਜ਼ ਪੈਸੇ ਖੜਦੇ ਸਨ, ਅੱਜ ਉਹ ਵਿਚਾਰੇ ਕੱਖਾਂ ਤੋਂ ਹੌਲੇ ਹੋ ਕੇ ਬੈਠੇ ਆ। ਇੱਥੇ ਮੰਡੀਆਂ ਦੀਆਂ ਜਿਹੜੇ ਵੱਡੇ ਵੱਡੇ ਵਪਾਰੀ ਐ, ਉਹ ਸੀਮੈਂਟ ਦਾ ਗੱਟਾ 250 ਰੁਪਏ ਦਾ ਖੜਦੇ ਸਨ, ਅੱਜ 600 ਰੁਪਏ ਦਾ ਹੋਇਆ ਪਿਆ ਹੈ। ਇੱਥੋਂ ਗੰਢੇ, ਟਮਾਟਰ, ਕੀ ਕੁਛ ਆਪਾਂ ਜਿਹੜਾ ਅੱਜ ਸਾਨੂੰ ਮਿਲਦਾ ਹੀ ਨਹੀਂ। ਸੋ ਇਹ ਪਾਲਿਸੀ ਤਹਿਤ ਹੋਇਆ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਹੁਣ ਆਪਾਂ ਜਿੱਥੇ ਆਪਣਾ ਸੋਚਦੇ ਆਂ, ਉੱਥੇ ਇਸ ਦੇਸ਼ ਦਾ ਵੀ ਫਾਇਦਾ ਹੈ, ਇਸ ਦੇਸ਼ ਦਾ ਬਹੁਤ ਵੱਡਾ ਫਾਇਦਾ ਹੈ। ਇਹ ਡਾਕਟਰ ਮਨਮੋਹਨ ਸਿੰਘ ਨੇ ਜਿਹੜੀਆਂ ਪਾਲਿਸੀਆਂ ਬਣਾਈਆਂ ਸਨ, ਉਹਦੇ ਮੁਤਾਬਕ ਤਾਂ ਅੱਜ ਵਰਲਡ ਦੇ ਵਿੱਚ ਦੱਸਦਾ ਕਿ ਭਾਰਤ, ਪਰ ਜੇ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਨਾ ਰਿਮੋਟ ਕੰਟਰੋਲ ਬਣਾਇਆ ਹੁੰਦਾ, ਕਿਉਂਕਿ ਸਿੱਖ ਬੁੱਧੀਵਾਨ ਹੈ, ਬਹੁਤ ਬੁੱਧੀਵਾਨ ਸੀ, ਉਹਨੇ ਇਸ ਦੇਸ਼ ਦੀ GDP ਦੇ ਵਿੱਚ ਵਾਧਾ ਕੀਤਾ ਹੈ। ਉਹਨਾਂ ਦੇ ਫਲਾਈਓਵਰ, ਇਹਨਾਂ ਦੀਆਂ ਸੜਕਾਂ, ਇਹਨਾਂ ਦੇ ਬੜੇ ਬੜੇ ਕੰਮ ਇਸ ਦੇਸ਼ ਦੇ ਉਸ ਲਿਆਕਤਵੰਦ ਤਰੀਕੇ ਨਾਲ ਡਾਕਟਰ ਮਨਮੋਹਨ ਸਿੰਘ ਨੇ ਕੀਤੇ, ਤਾਂ ਜਾ ਕੇ ਇਹ ਮਾੜਾ ਮੋਟਾ ਦਿਸਣ ਲੱਗੇ, ਨਹੀਂ ਤੇ ਇਹ ਤਾਂ ਕਿਸੇ ਗਿਣਤੀ 'ਚ ਨਹੀਂ, ਅੱਜ ਵੀ ਕਿਸੇ ਗਿਣਤੀ 'ਚ ਨਹੀਂ। ਸੋ ਇਹਨਾਂ ਦੀ ਗਿਣਤੀ ਦੇ ਵਿੱਚ ਆਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਹੁਸੈਨੀ ਵਾਲਾ, ਦਰਾਂਗਲਾ, ਵਾਹਗਾ ਬਾਰਡਰ ਤੇ ਸੁਲੇਮਾਨਕੀ ਬਾਰਡਰ ਜਿਹੜੇ ਪੰਜਾਬ ਦੇ ਇਸ ਲੱਗਦੇ ਨਾਲ, ਇਹਨਾਂ ਨੂੰ ਖੋਲ੍ਹਿਆ ਜਾਵੇ ਔਰ ਇਹਨਾਂ ਦੇ ਜਿਹੜੇ ਚੈੱਕ ਪੋਸਟ ਵੀ ਵੱਡੇ ਕੀਤੇ ਜਾਣ। ਸਿੱਖ ਅੱਤਵਾਦੀ ਟੈਰਰਿਸਟ ਨਹੀਂ ਹੈ। ਸਿੱਖਾਂ ਨੇ 40 ਸਾਲ ਰਾਜ ਕਰਕੇ ਦੱਸਿਆ ਹੈ ਕਿ ਹਰ ਧਰਮ ਦਾ ਸਤਿਕਾਰ ਹੈ, ਸਾਰਿਆਂ ਨੂੰ ਵਜ਼ੀਰੀਆਂ ਮਿਲਦੀਆਂ ਹੈ। ਔਰ ਆ ਬੈਠਾ ਸਿੱਖਾਂ ਦਾ ਜਰਨੈਲ, ਇਹ ਦੇਸ਼ ਦਾ ਵੀ ਭਲਾ ਕਰਦਾ ਹੈ ਤੇ ਆਪਣੀ ਕੌਮ ਦਾ ਵੀ ਭਲਾ ਲੋਚਦਾ ਹੈ। ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੇ ਆ।